ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਦੁਸਹਿਰੇ ਤੋਂ ਲੈ ਕੇ ਤੁਸੀਂ ਦੀਵਾਲੀ ਵਾਲੇ ਦਿਨ ਤੱਕ ਘਰ ਦੇ ਮੇਨ ਦਰਵਾਜ਼ੇ ਦੇ ਅੱਗੇ ਤੁਸੀਂ ਤਿੰਨ ਚੀਜ਼ਾਂ ਰੱਖਣੀਆਂ ਹਨ, ਤਾਂ ਮੰਨ ਕੇ ਚੱਲੋ ਪੈਸਾ ਤੁਹਾਡੇ ਘਰ ਵਿੱਚ ਭੱਜਾ ਚਲਾ ਆਵੇਗਾ ਤੇ ਪੈਸਾ ਤੁਹਾਡਾ ਗੁਲਾਮ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਸ ਘਰ ਦੇ ਦਰਵਾਜ਼ੇ ਦੇ ਅੱਗੇ ਜਾਂ ਘਰ ਦੇ ਅੰਦਰ ਇਹ ਚੀਜ਼ਾਂ ਹੋਣ, ਉਸ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ੀਆਂ ਦੇ ਹਿਸਾਬ ਆਉਂਦੀਆਂ ਹਨ। ਘਰ ਪਰਿਵਾਰ ਦੇ ਉੱਤੇ, ਘਰ ਦੇ ਜੀਆਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ, ਬੇਅੰਤ ਬਰਕਤਾਂ ਹੁੰਦੀਆਂ ਹਨ। ਤਾਂ ਫਿਰ ਉਹ ਕਿਹੜੀਆਂ ਚੀਜ਼ਾਂ ਹਨ ਜੋ ਸਾਡੀ ਤਰੱਕੀ, ਸਾਡੇ ਵਾਧੇ ਦਾ ਕਾਰਨ ਬਣਦੀਆਂ ਹਨ? ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹਾਂ। ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਿਓ, ਕਿਉਂਕਿ ਜਦੋਂ ਅਸੀਂ ਅੱਧੀ ਤੇ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦਾ ਗਲਤ ਅੰਦਾਜ਼ਾ ਲਗਾ ਬੈਠਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਜੋ ਵੀ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹਾਂ ਜੀ, ਇਸ ਲਈ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਬਹੁਤ ਹੀ ਵੱਡੀ ਸਿੱਖਿਆ ਦੇਣ ਜਾ ਰਹੇ ਹਾਂ, ਜੋ ਸਾਡੇ ਸਭ ਦੇ ਕੋਲ ਹੋਣੀ ਬੜੀ ਜ਼ਰੂਰੀ ਹੈ ਆਪਣੇ ਪਰਿਵਾਰ ਦੀ ਤਰੱਕੀ ਦੇ ਲਈ, ਤੰਦਰੁਸਤੀ ਦੇ ਲਈ, ਖੁਸ਼ਹਾਲੀ ਦੇ ਲਈ। ਤਾਂ ਇਸ ਕਰਕੇ ਇਸ ਸਾਰੀ ਗੱਲਬਾਤ ਨੂੰ ਧਿਆਨ ਨਾਲ ਸਰਵਣ ਕਰਿਓ। ਸਾਧ ਸੰਗਤ ਜੀ, ਉਹ ਕਿਹੜੀਆਂ ਚੀਜ਼ਾਂ ਹਨ ਜਿਹੜੀਆਂ ਸਾਡੇ ਘਰ ਪਰਿਵਾਰ ਦੀ ਤਰੱਕੀ ਤੇ ਖੁਸ਼ੀਆਂ ਦਾ ਕਾਰਨ ਬਣ ਸਕਦੀਆਂ ਹਨ? ਉਹਨਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਇਹਨਾਂ ਕੁਝ ਵਿਚਾਰਾਂ ਬਾਰੇ ਗੱਲ ਕਰਦੇ ਹਾਂ, ਕਿਉਂਕਿ ਇਹ ਵਿਚਾਰ, ਇਹ ਗੱਲਾਂ ਆਪਾਂ ਅਕਸਰ ਹੀ ਆਪਣੇ ਬਜ਼ੁਰਗਾਂ ਦੇ ਮੂੰਹੋਂ ਸੁਣੀਆਂ ਹੋਣਗੀਆਂ। ਸਾਡੇ ਘਰ ਦੇ ਬਜ਼ੁਰਗ ਅੱਜ ਵੀ ਸਾਨੂੰ ਇਹੋ ਮੱਤ ਦਿੰਦੇ ਹਨ ਕਿ ਜੇਕਰ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਹੋਵੇ, ਘਰ ਦੇ ਦਰਵਾਜ਼ੇ ਨੂੰ ਸਹੀ ਸਮੇਂ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹਿਆ ਜਾਵੇ, ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਪਾਣੀ ਛਿੜਕਿਆ ਹੋਵੇ, ਉਸ ਘਰ ਦੇ ਵਿੱਚ ਫਿਰ ਬਰਕਤ ਆਉਂਦੀ ਹੈ, ਖੁਸ਼ੀਆਂ ਆਉਂਦੀਆਂ ਹਨ, ਤੰਦਰੁਸਤੀ ਆਉਂਦੀ ਹੈ। ਘਰ ਦੇ ਅੱਗੇ ਪਾਣੀ ਛਿੜਕਣ ਨਾਲ ਜਾਂ ਘਰ ਦੇ ਮੁੱਖ ਦਰਵਾਜ਼ੇ ਨੂੰ ਸੂਰਜ ਤੋਂ ਚੜ੍ਹਨ ਤੋਂ ਪਹਿਲਾਂ ਖੋਲ੍ਹਣ ਨਾਲ ਜਾਂ ਫਿਰ ਘਰ ਦੀ ਸਾਫ਼ ਸਫਾਈ ਦੇ ਨਾਲ ਸਾਡੇ ਘਰ ਵਿੱਚ ਪੈਸਾ, ਬਰਕਤ, ਖੁਸ਼ੀਆਂ ਕਿੰਜ ਆ ਸਕਦੀਆਂ ਹਨ, ਇਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਤੇ ਪੈਸੇ ਨਾਲ ਇਹਦਾ ਕੀ ਸੰਬੰਧ ਹੈ? ਸਾਧ ਸੰਗਤ ਜੀ, ਆਪਾਂ ਜਦੋਂ ਆਪਣੇ ਘਰਾਂ ਦੀ ਸਾਫ਼ ਸਫਾਈ ਰੱਖਦੇ ਹਾਂ ਤੇ ਜਿਸ ਘਰ ਵਿੱਚ ਹਮੇਸ਼ਾ ਸਫਾਈ ਰਹਿੰਦੀ ਹੈ, ਉਸ ਘਰ ਦੇ ਜੀ ਮਨ ਤੇ ਤਨ ਪੱਖੋਂ ਤੰਦਰੁਸਤ ਰਹਿੰਦੇ ਹਨ। ਜੋ ਤਨ ਤੇ ਮਨ ਪੱਖੋਂ ਤੰਦਰੁਸਤ ਤੇ ਨਰੋਏ ਹਨ, ਉਹਨਾਂ ਦਾ ਢੰਗ ਹੀ ਵੱਖਰਾ ਹੋਵੇਗਾ। ਉਹ ਆਪੇ ਹੀ ਮਜ਼ਬੂਤ ਹੋਣਗੇ, ਕਿਉਂਕਿ ਤਨ ਤੇ ਮਨ ਨੇ ਰਲ ਕੇ ਸਾਡੇ ਕੰਮਕਾਰ ਕਰਨੇ ਹਨ। ਜੇਕਰ ਇਹਨਾਂ ਦੋਵਾਂ ਵਿੱਚ ਇੱਕ ਵੀ ਬਿਮਾਰ ਹੋ ਗਿਆ, ਫਿਰ ਸਾਡਾ ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹਦਾ।
ਜੇਕਰ ਸਾਡੇ ਘਰ ਦੀ ਸਾਫ਼ ਸਫਾਈ ਹੈ, ਇਹਦੇ ਨਾਲ ਸਾਡਾ ਮਨ ਵੀ ਖੁਸ਼ ਰਹਿੰਦਾ ਹੈ, ਮਨ ਸ਼ਾਂਤ ਰਹਿੰਦਾ ਹੈ। ਪਰ ਦੂਜੇ ਪਾਸੇ ਜੇ ਘਰ ਵਿੱਚ ਖਿਲਾਰਾ ਪਿਆ ਹੋਵੇ, ਘਰ ਦੇ ਵਿੱਚ ਗੰਦਗੀ ਹੋਵੇ, ਸਾਡਾ ਮਨ ਕਿੰਨਾ ਅਸ਼ਾਂਤ ਜਿਹਾ ਰਹਿੰਦਾ ਹੈ, ਪਰੇਸ਼ਾਨ ਰਹਿੰਦਾ ਹੈ। ਬਾਕੀ ਜਿਸ ਘਰ ਵਿੱਚ ਸਾਫ਼ ਸਫਾਈ ਹੁੰਦੀ ਹੈ, ਉਸ ਘਰ ਦੇ ਜੀਅ ਜ਼ਿਆਦਾ ਤੰਦਰੁਸਤ ਰਹਿੰਦੇ ਹਨ, ਬਿਮਾਰੀਆਂ ਤੋਂ ਬਚੇ ਰਹਿੰਦੇ ਹਨ। ਪਰ ਜਿਸ ਘਰ ਵਿੱਚ ਸਾਫ਼ ਸਫਾਈ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਉਸ ਘਰ ਦੇ ਜੀਅ ਬਿਮਾਰ ਰਹਿੰਦੇ ਹਨ। ਜਦੋਂ ਫਿਰ ਬਿਮਾਰੀ ਘਰ ਵਿੱਚ ਆ ਜਾਂਦੀ ਹੈ ਤਾਂ ਫਿਰ ਜਿੰਨਾ ਮਰਜ਼ੀ ਪੈਸਾ ਹੋਵੇ, ਭਾਵੇਂ ਬਹੁਤ ਸਾਰਾ ਪੈਸਾ ਹੋਵੇ, ਪਰ ਸਾਰਾ ਡਾਕਟਰਾਂ ਦੀਆਂ ਦਵਾਈਆਂ ਤੇ ਫੀਸਾਂ ਤੇ ਲੱਗ ਜਾਂਦਾ ਹੈ। ਇਸ ਕਰਕੇ ਘਰ ਦੀ ਸਾਫ਼ ਸਫਾਈ ਕਰਦੇ ਸਮੇਂ ਮੁੱਖ ਦਰਵਾਜ਼ੇ ਦੀ ਵੀ ਸਾਫ਼ ਸਫਾਈ ਕਰਨ ਨੂੰ ਬੜੀ ਹੀ ਮਹੱਤਤਾ ਦਿੱਤੀ ਜਾਂਦੀ ਹੈ। ਬਹੁਤੇ ਲੋਕ ਕੀ ਕਰਦੇ ਹਨ, ਆਪਣੇ ਘਰ ਨੂੰ ਤਾਂ ਸਾਫ਼ ਸੁਥਰਾ ਕਰ ਲੈਂਦੇ ਹਨ, ਸਾਰਾ ਹੀ ਕੂੜਾ ਕਰਕਟ ਤੇ ਗੰਦਗੀ ਜਿਹੜੀ ਹੁੰਦੀ ਹੈ ਘਰ ਦੇ ਬੂਹੇ ਅੱਗੇ ਲਾ ਦਿੰਦੇ ਹਨ, ਇਕੱਠੀ ਕਰ ਲੈਂਦੇ ਹਨ। ਪਰ ਇਹ ਗੱਲ ਬੜੀ ਗਲਤ ਹੈ, ਕਿਉਂਕਿ ਆਪਾਂ ਇਹ ਨਹੀਂ ਸੋਚਦੇ ਜਿਹੜਾ ਕੂੜਾ ਕਰਕਟ ਤੇ ਗੰਦਗੀ ਅਸੀਂ ਦਰਵਾਜ਼ੇ ਦੇ ਅੱਗੇ ਲਗਾ ਦਿੱਤੀ ਹੈ, ਉਹੀ ਤਾਂ ਬਿਮਾਰੀਆਂ ਸਾਡੇ ਘਰ ਨੂੰ ਲਿਆਵੇਗੀ। ਦੂਸਰੀ ਗੱਲ, ਜੇਕਰ ਘਰ ਦੀ ਸਾਫ਼ ਸਫਾਈ ਹੈ, ਘਰ ਦੇ ਬੂਹੇ ਦੇ ਅੱਗੇ ਗੰਦ ਪਿਆ ਹੋਵੇ, ਗੰਦਗੀ ਫੈਲੀ ਹੋਵੇ, ਕੂੜਾ ਕਰਕਟ ਹੋਵੇ, ਤਾਂ ਫਿਰ ਉਹਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਜਿਸ ਜੀਅ ਨੇ ਤੁਹਾਡੇ ਘਰ ਆਉਣਾ ਹੈ, ਸਭ ਤੋਂ ਪਹਿਲਾਂ ਤੁਹਾਡੇ ਘਰ ਦਾ ਮੇਨ ਗੇਟ ਹੀ ਤਾਂ ਪਾਰ ਕਰਨਾ ਹੈ। ਪਹਿਲਾਂ ਉਸਨੇ ਘਰ ਦੇ ਬਾਹਰੋਂ ਵੇਖਣਾ ਹੈ, ਫਿਰ ਅੰਦਰ ਆਉਣਾ ਹੈ। ਆਪਾਂ ਵੀ ਕਈ ਵਾਰ ਕਿਸੇ ਦੇ ਜਦੋਂ ਘਰੇ ਜਾਂਦੇ ਹਾਂ ਤਾਂ ਉਸਦੇ ਘਰ ਦੀ ਸਾਫ਼ ਸਫਾਈ ਉਹਨਾਂ ਦੇ ਮੇਨ ਗੇਟ ਤੋਂ ਹੀ ਪਤਾ ਲੱਗਣੀ ਸ਼ੁਰੂ ਹੋ ਜਾਂਦੀ ਹੈ। ਬਿਲਕੁਲ ਸਾਫ਼ ਸੁਥਰਾ ਹੁੰਦਾ ਹੈ। ਤੇ ਜਿਨ੍ਹਾਂ ਦੇ ਘਰ ਦੇ ਬੂਹਿਆਂ ਦੇ ਅੱਗੇ ਗੰਦਗੀ ਹੁੰਦੀ ਹੈ, ਕੂੜਾ ਕਰਕਟ ਹੁੰਦਾ ਹੈ, ਉਹਨਾਂ ਲਈ ਸਾਡੇ ਮਨ ਵਿੱਚ ਬਿਨਾਂ ਮਿਲਿਆਂ ਹੀ ਇਹ ਧਾਰਨਾ ਬਣ ਜਾਂਦੀ ਹੈ ਕਿ ਅੰਦਰੋਂ ਕਿਵੇਂ ਦਾ ਘਰ ਹੋਵੇਗਾ, ਕਿੱਦਾਂ ਦੇ ਆਲਸੀ ਲੋਕ ਹਨ, ਇਹ ਘਰ ਵਿੱਚ ਪਤਾ ਨਹੀਂ ਲੋਕ ਕੀ ਕਰਦੇ ਹੋਣਗੇ, ਸਾਰਾ ਦਿਨ ਕੀ ਕਰਦੇ ਹਨ। ਇਸ ਕਰਕੇ ਜਿੱਥੇ ਘਰ ਦੀ ਸਾਫ਼ ਸਫਾਈ ਕਰਨੀ ਜ਼ਰੂਰੀ ਹੈ, ਸਾਡਾ ਚਾਰ ਚੁਫੇਰਾ, ਸਾਡਾ ਆਲਾ ਦੁਆਲਾ ਵੀ ਉੱਥੇ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਤਾਂ ਹੀ ਸਾਡੇ ਘਰ ਦੀ ਕੀਤੀ ਸਾਫ਼ ਸਫਾਈ ਕੰਮ ਆ ਸਕਦੀ ਹੈ, ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਪਰ ਜੇਕਰ ਅਸੀਂ ਸਿਰਫ ਘਰ ਦੀ ਸਾਫ਼ ਸਫਾਈ ਵੱਲ ਧਿਆਨ ਦੇਈਏ ਤੇ ਆਪਣਾ ਜਿਹੜਾ ਘਰ ਦਾ ਮੇਨ ਗੇਟ ਹੈ, ਆਲਾ ਦੁਆਲਾ ਗੰਦਾ ਰੱਖੀਏ, ਤਾਂ ਇਸ ਤੋਂ ਹੀ ਬਿਮਾਰੀਆਂ ਤੁਹਾਡੇ ਘਰ ਵਿੱਚ ਆਉਣਗੀਆਂ। ਇਸ ਕਰਕੇ ਘਰ ਦੀ ਸਾਫ਼ ਸਫਾਈ ਵੀ ਰੱਖਣੀ ਹੈ, ਘਰ ਦੇ ਮੁੱਖ ਦਰਵਾਜ਼ੇ ਦੀ ਸਫਾਈ ਰੱਖਣੀ ਹੈ। ਤੇ ਜਦੋਂ ਵੀ ਤੁਸੀਂ ਸਵੇਰੇ ਘਰ ਦਾ ਮੇਨ ਦਰਵਾਜ਼ਾ ਖੋਲ੍ਹਣਾ ਹੈ, ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹਣਾ ਹੈ। ਜਦੋਂ ਵੀ ਤੁਸੀਂ ਘਰ ਦਾ ਮੇਨ ਦਰਵਾਜ਼ਾ ਖੋਲ੍ਹਦੇ ਹੋ, ਉਸ ਸਮੇਂ ਕਮ ਸੇ ਕਮ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਜ਼ਰੂਰ ਕਰੋ, ਭਾਵੇਂ ਪੰਜ ਵਾਰ ਹੀ ਕਰੋ। ਜੇਕਰ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਜਿਸ ਦੇ ਨਾਲ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਵਿੱਚ ਆਪ ਚੱਲ ਕੇ ਆਵੇਗੀ। ਨਾਲ ਹੀ ਪਰਮਾਤਮਾ ਜੀ ਦਾ ਸ਼ੁਕਰਾਨਾ ਕਰੋ, ਕਿਉਂਕਿ ਜਦੋਂ ਅਸੀਂ ਸ਼ੁਕਰਾਨਾ ਕਰਦੇ ਹਾਂ ਨਾ, ਤਾਂ ਪਰਮਾਤਮਾ ਜੀ ਸਾਡੇ ਤੇ ਖੁਸ਼ ਹੁੰਦੇ ਹਨ। ਤੇ ਨਾਲ ਹੀ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ ਕਿ ਪਰਮਾਤਮਾ ਜੀ, ਇਸ ਘਰ ਦੇ ਜੋ ਵੀ ਜੀਅ ਆਵੇ ਕਦੇ ਖਾਲੀ ਨਾ ਜਾਵੇ, ਜੇ ਸਾਡੀ ਸਮਰੱਥਾ ਹੋਵੇ ਤਾਂ ਅਸੀਂ ਉਸ ਦਾ ਭਲਾ ਕਰ ਸਕੀਏ। ਇਹ ਗੱਲਾਂ ਤੁਸੀਂ ਆਪਣੇ ਪਰਮਾਤਮਾ ਜੀ ਦੇ ਨਾਲ ਜ਼ਰੂਰ ਕਰਨੀਆਂ ਹਨ।
ਇਸ ਕਰਕੇ ਘਰ ਦੀ ਸਾਫ਼ ਸਫਾਈ ਵੀ ਰੱਖਣੀ ਜ਼ਰੂਰੀ ਹੈ ਤੇ ਮੁੱਖ ਦਰਵਾਜ਼ੇ ਦੀ ਵੀ। ਆਪਣਾ ਜਿਹੜਾ ਆਲਾ ਦੁਆਲਾ ਹੈ ਉਸ ਨੂੰ ਸਾਫ਼ ਰੱਖਣਾ ਬੜਾ ਹੀ ਜ਼ਰੂਰੀ ਹੈ ਤੇ ਹਮੇਸ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਮੁੱਖ ਦਰਵਾਜ਼ਾ ਖੋਲ੍ਹਣਾ ਚਾਹੀਦਾ ਹੈ। ਇਸ ਨਾਲ ਘਰ ਵਿੱਚ ਮੰਨਿਆ ਜਾਂਦਾ ਹੈ ਲక్ష్ਮੀ ਆਉਂਦੀ ਹੈ, ਬਰਕਤ ਆਉਂਦੀ ਹੈ। ਇਸ ਪਿੱਛੇ ਭਾਵ ਹੈ ਘਰ ਦੇ ਦਰਵਾਜ਼ੇ ਉਹਨਾਂ ਦੇ ਖੁੱਲ੍ਹਦੇ ਹਨ ਸਮੇਂ ਸਿਰ ਜਿਹੜੇ ਕੰਮਾਂ ਕਾਰਾਂ ਦੇ ਲਈ ਆਪਣੇ ਘਰ ਤੋਂ ਬਾਹਰ ਜਾਂਦੇ ਹਨ। ਜਿਨ੍ਹਾਂ ਲੋਕਾਂ ਦੇ ਅੰਦਰ ਉੱਦਮ ਹੁੰਦਾ ਹੈ, ਮਿਹਨਤ ਕਰਦੇ ਹਨ, ਕਿਉਂਕਿ ਆਲਸੀ ਤਾਂ ਸੂਰਜ ਚੜ੍ਹਨ ਤੋਂ ਬਾਅਦ ਹੀ ਉੱਠਦੇ ਹਨ, ਉਹ ਆਪਣਾ ਬਿਸਤਰਾ ਹੀ ਨਹੀਂ ਛੱਡਦੇ, ਉਹ ਬਹੁਤ ਹੀ ਆਲਸੀ ਤੇ ਦਲਿੱਦਰੀ ਹੁੰਦੇ ਹਨ। ਤੇ ਜਿਹੜੇ ਹੁੰਦੇ ਹਨ ਮਿਹਨਤੀ ਤੇ ਪਰਮਾਤਮਾ ਦਾ ਨਾਮ ਜਪਣ ਵਾਲੇ, ਉਹ ਆਪਣਾ ਬਿਸਤਰਾ ਛੱਡ ਕੇ ਮਾਲਕ ਦਾ ਨਾਮ ਜਪ ਕੇ ਸਮੇਂ ਸਿਰ ਕੰਮਾਂ ਕਾਰਾਂ ਤੇ ਵੀ ਚਲੇ ਜਾਂਦੇ ਹਨ। ਭਾਵੇਂ ਕੋਈ ਉਹ ਕਿਸਾਨ ਹੋਵੇ, ਭਾਵੇਂ ਕੋਈ ਸਰਕਾਰੀ ਅਫਸਰ ਤੇ ਭਾਵੇਂ ਕੋਈ ਪ੍ਰਾਈਵੇਟ ਹੀ ਜੋਬ ਕਰਦਾ ਹੋਵੇ ਤੇ ਭਾਵੇਂ ਕੋਈ ਦੁਕਾਨਦਾਰ, ਇਹਨਾਂ ਸਭ ਨੂੰ ਆਪਣੇ ਕੰਮਾਂ ਕਾਰਾਂ ਵਾਲਿਆਂ ਨੂੰ ਸਵੇਰੇ ਜਲਦੀ ਉੱਠਣਾ ਹੀ ਪੈਂਦਾ ਹੈ। ਇਸ ਕਰਕੇ ਕਿਹਾ ਜਾਂਦਾ ਜਿਨ੍ਹਾਂ ਘਰਾਂ ਦੇ ਬੂਹੇ ਸੂਰਜ ਚੜ੍ਹਨ ਤੋਂ ਪਹਿਲਾਂ ਖੁੱਲ੍ਹ ਜਾਂਦੇ ਹਨ, ਉਹਨਾਂ ਦੇ ਘਰਾਂ ਵਿੱਚ ਪੈਸਾ ਤੇ ਬਰਕਤ ਬੇਹਿਸਾਬ ਆਉਂਦੀ ਹੈ। ਕਿਉਂਕਿ ਘਰ ਦੇ ਸਿਆਣੇ ਬਜ਼ੁਰਗ ਕੋਈ ਅੰਦਾਜ਼ਾ ਲਗਾ ਲੈਂਦੇ ਹਨ ਕਿ ਘਰ ਦੇ ਵਿੱਚ ਰਹਿਣ ਵਾਲੇ ਜੀਆਂ ਦਾ ਮਨ ਦਾ ਹਾਲ ਤੇ ਸੁਭਾਅ ਕਿਵੇਂ ਦਾ ਹੋਵੇਗਾ, ਮਿਹਨਤੀ ਹਨ ਜਾਂ ਆਲਸੀ ਹਨ। ਇਸੇ ਕਰਕੇ ਘਰ ਦੇ ਦਰਵਾਜ਼ੇ ਨੂੰ ਸਮੇਂ ਸਿਰ ਖੋਲ੍ਹਿਆ ਕਰੋ, ਸਾਫ਼ ਸਫਾਈ ਰੱਖਣ ਲਈ ਕਿਹਾ ਜਾਂਦਾ ਹੈ। ਸਿਰਫ ਆਪਾਂ ਹੀ ਇਹ ਕੰਮ ਕਰ ਸਕਦੇ ਹਾਂ। ਆਪਣੇ ਘਰ ਦੀ ਸਾਫ਼ ਸਫਾਈ ਦੇ ਨਾਲ ਨਾਲ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਰੱਖਣੀ ਜ਼ਰੂਰੀ ਹੈ। ਆਲੇ ਦੁਆਲੇ ਪਿਆ ਖਿਲਾਰਾ ਸਾਨੂੰ ਚੁੱਕਣ ਦੀ ਜ਼ਰੂਰੀ ਹੈ ਤਾਂ ਕਿ ਅਸੀਂ ਤੰਦਰੁਸਤ ਰਹਿ ਸਕੀਏ, ਸਾਡਾ ਮਨ ਸ਼ਾਂਤ ਰਹੇਗਾ। ਦੂਸਰਾ ਹੈ ਮਿਹਨਤੀ ਬਣਨਾ ਹੈ। ਸਾਰੇ ਹੀ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਸਾਰੇ ਕੰਮ ਸਹੀ ਸਮੇਂ ਤੇ ਕਰੋ, ਸਾਡੇ ਘਰ ਵਿੱਚ ਪੈਸਾ ਆਵੇਗਾ, ਉਹ ਪੈਸਾ ਫਿਰ ਜਿੱਥੇ ਵਰਤੇਗਾ ਉੱਥੇ ਬਰਕਤਾਂ ਪੈਣਗੀਆਂ। ਘਰ ਦੀ ਸਾਫ਼ ਸਫਾਈ ਨਾਲ ਸਾਡਾ ਮਨ ਵੀ ਸਾਫ਼ ਸੁਥਰਾ ਹੋਣਾ ਬੜਾ ਜ਼ਰੂਰੀ ਹੈ। ਸਾਡੇ ਗੁਰੂ ਸਾਹਿਬਾਨਾਂ ਦਾ ਗਿਆਨ ਸਾਨੂੰ ਹਮੇਸ਼ਾ ਇਹੀ ਸਮਝਾਉਂਦਾ ਹੈ, ਕਦੇ ਵੀ ਘਰ ਆਏ ਜੀਅ ਨੂੰ ਮੱਥੇ ਵੱਟ ਨਹੀਂ ਪਾਉਣਾ ਚਾਹੀਦਾ। ਜੋ ਵੀ ਘਰ ਵਿੱਚ ਮਹਿਮਾਨ ਆਉਂਦਾ ਹੈ, ਰਿਸ਼ਤੇਦਾਰ ਆਉਂਦਾ ਹੈ, ਉਹਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਨਾ ਹੈ। ਖਿੜੇ ਮੱਥੇ ਉਸ ਦਾ ਸਵਾਗਤ ਕਰੋ, ਮਾਣ ਸਤਿਕਾਰ ਕਰੋ। ਕਈ ਲੋਕ ਘਰ ਆਏ ਮਹਿਮਾਨ ਨੂੰ ਵੇਖ ਕੇ ਮੱਥੇ 'ਤੇ ਤਿਉੜੀ ਪਾ ਲੈਂਦੇ ਹਨ, ਖਾਸ ਕਰਕੇ ਜੇਕਰ ਕੋਈ ਬਣਦੀ ਚੀਜ਼ ਦੇ ਉੱਪਰ ਕੋਈ ਆ ਜਾਵੇ, ਚਾਹ ਪਾਣੀ ਦੇ ਉੱਪਰ ਆ ਜਾਵੇ ਜਾਂ ਤੁਸੀਂ ਕੋਈ ਰੋਟੀ ਵਗੈਰਾ ਖਾ ਰਹੇ ਹੋ ਤਾਂ ਉਹਨਾਂ ਨੂੰ ਵੇਖ ਕੇ ਮੱਥੇ ਵੱਟ ਪਾ ਲੈਂਦੇ ਹਨ ਜਾਂ ਲੁਕਾ ਲੈਂਦੇ ਹਨ। ਪਰ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਗਿਆਨ ਸਾਨੂੰ ਹਮੇਸ਼ਾ ਮੱਤ ਦਿੰਦਾ ਹੈ। ਗੁਰੂ ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਦੇਵ ਜੀ ਸਾਨੂੰ ਸਮਝਾਉਂਦੇ ਹਨ, ਘਰ ਦੇ ਵਿੱਚ ਹਮੇਸ਼ਾ ਲੋਹ ਲੰਗਰ ਚੱਲਦੇ ਰਹਿਣੇ ਚਾਹੀਦੇ ਹਨ। ਘਰ ਦੇ ਵਿੱਚ ਜੋ ਵੀ ਜੀਅ ਬਾਹਰੋਂ ਆਉਂਦਾ ਹੈ ਉਸ ਦਾ ਖਿੜੇ ਮੱਥੇ ਸਵਾਗਤ ਕਰੋ, ਘਰ ਆਏ ਦਾ ਸਤਿਕਾਰ ਕਰੋ, ਸੇਵਾ ਕਰਨੀ ਹੈ। ਜਿਸ ਵੀ ਵੇਲੇ ਕੋਈ ਆ ਜਾਵੇ, ਚਾਹ ਵੇਲੇ ਆਵੇ ਤਾਂ ਚਾਹ ਛਕਾਓ, ਪ੍ਰਸ਼ਾਦੇ ਦੇ ਵੇਲੇ ਆਓ ਆਵੇ ਤਾਂ ਪ੍ਰਸ਼ਾਦਾ ਛਕਾਓ, ਮੱਥੇ ਵੱਟ ਬਿਲਕੁਲ ਨਹੀਂ ਪਾਉਣਾ। ਵਾਹਿਗੁਰੂ ਜੀ ਦਾ ਸਗੋਂ ਸ਼ੁਕਰ ਕਰਨਾ ਹੈ, ਕਿਉਂਕਿ ਕੋਈ ਪਤਾ ਨਹੀਂ ਕਿਹੜਾ ਤੁਹਾਡੇ ਘਰ ਵਿੱਚ ਬਰਕਤ ਲੈ ਕੇ ਆਉਂਦਾ ਹੈ, ਕਿਹੜਾ ਤੁਹਾਡੇ ਕਰਮ ਜਿਹੜਾ ਹੈ ਉਹ ਬਦਲਣ ਲਈ ਆਉਂਦਾ ਹੈ। ਇਸ ਲਈ ਖਿੜੇ ਮੱਥੇ ਹਰ ਇੱਕ ਦਾ ਸਤਿਕਾਰ ਕਰਨਾ ਹੈ।
ਖਿੜੇ ਮੱਥੇ ਸੇਵਾ ਕਰਨੀ ਹੈ, ਕੋਈ ਵੀ ਘਾਟਾ ਤੁਹਾਡੀ ਜ਼ਿੰਦਗੀ ਵਿੱਚ ਨਹੀਂ ਰਹੇਗਾ। ਘਰ ਬੈਠਿਆਂ ਹੀ ਤੁਸੀਂ ਸੇਵਾ ਕਮਾਉਣ ਦਾ ਤੁਹਾਨੂੰ ਮੌਕਾ ਮਿਲ ਜਾਵੇਗਾ। ਸਤਿਕਾਰ ਕਰੋ, ਸੇਵਾ ਕਰੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਨੂੰ ਹਾਸਲ ਕਰੋ। ਸਾਧ ਸੰਗਤ ਜੀ, ਉਹਦੇ ਕਦਮ ਤੁਹਾਡੇ ਘਰ ਵੱਲ ਸੁੱਖ ਸ਼ਾਂਤੀ ਲੈ ਕੇ ਆ ਸਕਦੇ ਹਨ। ਜੇਕਰ ਤੁਹਾਡੇ ਘਰੋਂ ਕੋਈ ਮੰਗ ਕੇ ਪ੍ਰਸ਼ਾਦਾ ਛਕਦਾ ਹੈ ਤਾਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝੋ ਕਿ ਪਰਮਾਤਮਾ ਨੇ ਤੁਹਾਨੂੰ ਇੰਨੇ ਜੋਗਾ ਕੀਤਾ ਹੈ ਕਿ ਤੁਸੀਂ ਕਿਸੇ ਦੀ ਹੈਲਪ ਕਰ ਸਕੋ, ਮਦਦ ਕਰ ਸਕੋ। ਖਿੜੇ ਮੱਥੇ ਹਰ ਕਿਸੇ ਦੀ ਸੇਵਾ ਕਰਨੀ ਹੈ ਤਾਂ ਪਰਮਾਤਮਾ ਜੀ ਵੀ ਤੁਹਾਡੇ ਤੇ ਖਿੜੇ ਮੱਥੇ ਆਪਣੀਆਂ ਬਰਕਤਾਂ ਲੁਟਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।